Whatsapp ਨੂੰ ਲੈ ਕੇ ਜਿਹੜੀ ਵੱਡੀ ਖਬਰ ਹੈ ਕਿ ਭਾਰਤ ਦੇ ਵਿੱਚ Whatsapp ਆਪਣੀਆਂ ਸਰਵਿਸਿਜ਼ ਬੰਦ ਵੀ ਕਰ ਸਕਦਾ ਹੈਗਾ। ਸਰਦਾਰ avtar singh ਜੀ, ਕੀ ਕਾਰਨ ਕੀ ਹੈ? ਕੀ ਭਾਰਤ ਸਰਕਾਰ ਦੇ ਵੱਲੋਂ ਇੰਨਾ ਵੱਡਾ ਦਬਾਅ ਪਾਇਆ ਜਾ ਰਿਹਾ ਹੈ? ਕੋਰਟ ਦੇ ਵਿੱਚ ਪੇਸ਼ੀ ਕਿਸ ਗੱਲ ਨੂੰ ਲੈ ਕੇ ਹੋਈ?
ਹਾਂਜੀ ਹਾਂਜੀ ਸੋ ਇਹ ਅਦਾਲਤ, ਭਾਰਤ ਸਰਕਾਰ ਸਾਰੇ ਸੋਸ਼ਲ ਮੀਡੀਆ ਚੈਨਲਸ ਤੇ ਦਬਾਅ ਪਾ ਰਹੀ ਹੈ ਵੀ ਸਾਡੇ ਹਿਸਾਬ ਨਾਲ ਚੱਲੋ, ਜੋ ਸਾਡਾ ਪ੍ਰੋਪੇਗੰਡਾ ਹੈ, ਸੇਫਟੀ ਐਂਡ ਸਿਕਿਉਰਿਟੀ ਦਾ ਉਹ ਦੋਸ਼ ਲਾ ਕੇ ਉਹ ਵਿਚਾਰਾਂ ਦੀ ਆਜ਼ਾਦੀ ਨੂੰ ਕੁਚਲਣ ਦਾ ਜਿਹੜਾ ਯਤਨ ਆ ਉਹ ਕਰ ਰਹੀ ਹੈ।
ਜੀ। ਹੂੰ
ਪਿਛਲੇ ਦਸ ਸਾਲਾਂ ਤੋਂ ਇਹ ਬਹੁਤ ਬੁਰੀ ਤਰ੍ਹਾਂ ਹੋ ਰਿਹਾ। ਬਹੁਤ ਸਾਰੇ ਜਿਹੜੇ ਅਕਾਊਂਟਸ ਆ ਉਹ ਬੰਦ ਹੋ ਰਹੇ ਆ, ਸੋਸ਼ਲ ਮੀਡੀਆ ਚੈਨਲ ਜਿਹੜਾ ਵੀ ਸਰਕਾਰ ਦੀ ਵਿਰੋਧਤਾ ਕਰਦਾ ਉਹਨੂੰ ਬੰਦ ਕਰ ਦਿੱਤਾ ਜਾਂਦਾ, ਉਹਦੀ ਰੀਚ ਘਟਾ ਦਿਓ ਜਾਂ ਬਿਲਕੁਲ ਬੰਦ ਕਰ ਦਿਓ।
ਹੂੰ
ਸੋ ਪੰਜਾਬੀਆਂ ਦੇ ਔਰ ਸਿੱਖਾਂ ਦੇ ਤਾਂ ਬਹੁਤ ਸਾਰੇ ਚੈਨਲ ਬੰਦ ਹੋਏ, ਆਪਾਂ ਤਾਂ ਬਹੁਤ ਵੱਡੀ ਦੇਰ ਤੋਂ ਹੀ ਇਹਦਾ ਖਮਿਆਜ਼ਾ ਜਿਹੜਾ ਭੁਗਤ ਰਹੇ ਹਾਂ ਸੱਚ ਬੋਲਣ ਦਾ।
ਜੀ। ਹੂੰ
ਹੁਣ Whatsapp ਦਾ ਇੱਕ ਕੇਸ ਚੱਲ ਰਿਹਾ ਜਿਹੜਾ ਦੋ ਹਜ਼ਾਰ ਤੇਈ ਦਾ ਉਹਨਾਂ ਦਾ I T ਬਾਰੇ ਨਵਾਂ ਕਾਨੂੰਨ ਆਇਆ, ਉਹਦੇ ਵਿੱਚ Whatsapp ਨੂੰ ਕਿਹਾ ਗਿਆ ਹੈਗਾ ਵੀ ਜਿਹੜਾ ਆਪਾਂ ਮੈਸੇਜ ਕਰਦੇ ਆ ਨਾ, ਉਹ ਮੈਸੇਜ ਭੇਜਣ ਵਾਲੇ ਨੂੰ ਪਤਾ ਹੁੰਦਾ ਜਾਂ ਜਿਹਨੇ ਰਿਸੀਵ ਕਰਨਾ ਉਹਨੂੰ ਪਤਾ ਹੁੰਦਾ।
ਹੂੰ
ਸੋ Whatsapp ਦੇ ਜਿਹੜਾ ਜਿਹੜਾ ਉਹਨਾਂ ਦਾ ਸਰਵਰ ਹੈ ਉਹਦੇ ਵਿੱਚ ਇਹਦੀ ਕੋਈ ਜਾਣਕਾਰੀ ਨਹੀਂ ਹੁੰਦੀ ਵੀ ਕੀ ਕੁਝ ਭੇਜਿਆ ਗਿਆ ਨਾ।
ਜੀ। ਹੂੰ
ਇਹ ਭੇਜਣ ਵਾਲੇ ਦੀ ਪ੍ਰਾਈਵੇਸੀ ਹੈ ਤੇ ਲੈਣ ਵਾਲੇ ਦੀ ਜਿਹੜਾ ਜਿਹੜਾ ਜਿਹਨੂੰ ਉਹ ਮੈਸੇਜ ਗਿਆ ਹੈ ਉਹਦੀ ਪ੍ਰਾਈਵੇਸੀ ਦਾ ਮਸਲਾ ਹੈਗਾ।
ਉਹਦੀ ਪ੍ਰਾਈਵੇਸੀ ਜੀ।
ਪਰ ਜਿਹੜਾ ਭਾਰਤ ਦਾ ਨਵਾਂ ਕਾਨੂੰਨ ਆਇਆ ਉਹ ਇਹ ਕਹਿੰਦਾ ਹੈਗਾ ਵੀ ਸਾਨੂੰ ਅਨਇਨਕ੍ਰਿਪਟਡ ਮੈਸੇਜ ਚਾਹੀਦੇ ਆ, ਅਸੀਂ ਹਰੇਕ ਮੈਸੇਜ ਨੂੰ ਦੇਖਣਾ ਚਾਹੁੰਦੇ ਹਾਂ, ਸੁਣਨਾ ਚਾਹੁੰਦੇ ਹਾਂ। ਉਹ ਉਹ ਕਹਿੰਦੇ ਵੀ ਇਹ ਪ੍ਰਾਈਵੇਸੀ ਆ। Whatsapp ਦੇ ਜਿਹੜੇ ਵਕੀਲ ਪੇਸ਼ ਹੋਏ ਆ ਉਹ ਕਹਿੰਦੇ ਵੀ ਦੁਨੀਆ ਵਿੱਚ, ਜੱਜ ਸਾਹਿਬਾਨ ਨੇ ਪੁੱਛਿਆ ਵੀ ਤੁਹਾਨੂੰ ਦੁਨੀਆ ਭਰ ਵਿੱਚ ਕਿਸੇ ਨੇ ਕਿਹਾ ਵੀ ਅਨਇਨਕ੍ਰਿਪਟ ਕਰੋ? ਕਹਿੰਦੇ ਵੀ ਸਾਨੂੰ ਦੁਨੀਆ ਭਰ ਵਿੱਚ ਕਿਸੇ ਵੀ ਮੁਲਕ ਨੇ ਨਹੀਂ ਕਿਹਾ, ਸਿਰਫ ਭਾਰਤ ਪਹਿਲਾ ਮੁਲਕ ਹੈ ਜਿੱਥੇ ਸਾਨੂੰ ਇਹ ਕਿਹਾ ਗਿਆ ਵੀ ਅਨਇਨਕ੍ਰਿਪਟਡ ਆ।
ਹੂੰ ਇਹ ਚੀਜ਼ ਆਈ ਹੈ।
ਉਹ ਕਹਿੰਦੇ ਵੀ ਜੇ ਸਾਡੇ ਤੇ ਅਦਾਲਤ ਨੇ ਵੀ ਇਹ ਦਬਾਅ ਪਾਇਆ ਤਾਂ ਅਸੀਂ Whatsapp ਦੀਆਂ ਸੇਵਾਵਾਂ ਭਾਰਤ ਵਿੱਚੋਂ ਬੰਦ ਕਰ ਦਿਆਂਗੇ, ਸਾਨੂੰ ਕਿਸੇ ਬਿਜ਼ਨਸ ਦੀ ਲੋੜ ਨਹੀਂ, ਸਾਨੂੰ ਆਪਣੇ ਜਿਹੜੇ ਸਾਨੂੰ ਵਰਤਣ ਵਾਲੇ ਲੋਕ ਨੇ, ਸਾਨੂੰ ਯੂਜ਼ ਕਰਦੇ ਆ, ਉਹਨਾਂ ਦੀ ਪ੍ਰਾਈਵੇਸੀ ਸਾਡੇ ਲਈ ਜ਼ਰੂਰੀ ਹੈ, ਸਾਡੇ ਲਈ ਬਿਜ਼ਨਸ ਜ਼ਰੂਰੀ ਨਹੀਂ ਹੈ।
ਹੂੰ
ਸੋ ਇਹ ਬਹੁਤ ਵੱਡਾ ਜਿਹੜਾ ਹੈਗਾ ਭਾਰਤ ਦਾ ਯੂ ਟਰਨ ਆ, ਜਿਹੜੀਆਂ ਹਿਊਮਨ ਰਾਈਟਸ ਵੈਲਿਊਜ਼ ਤੋਂ, ਕਿਸੇ ਦੀ ਪ੍ਰਾਈਵੇਸੀ ਤੋਂ, ਉਹਨਾਂ ਦੇ ਆਪਣੀ ਪਬਲਿਕ ਸਪੇਸ ਤੋਂ ਔਰ ਜਿਹੜੀ ਮਾਨਸਿਕ ਆਜ਼ਾਦੀ ਆ ਉਹ ਤੋਂ ਜਿਹੜਾ ਭਾਰਤ ਆ ਉਹ ਡਿੱਗ ਰਿਹਾ ਹੈਗਾ।
ਹੂੰ।
ਵਾਰ-ਵਾਰ ਉਹਦੇ ਤੇ ਦੋਸ਼ ਲੱਗ ਰਿਹਾ ਵੀ ਉਹ ਡੈਮੋਕ੍ਰੈਟਿਕ ਵੈਲਿਊਜ਼ ਨੂੰ ਇੱਕ ਤਰ੍ਹਾਂ ਦਾ ਡੈਨੀਗ੍ਰੇਟ ਹੋ ਰਿਹਾ ਤੇ ਇਰੋਡ ਹੋ ਰਹੀਆਂ ਡੈਮੋਕ੍ਰੈਟਿਕ ਵੈਲਿਊਜ਼, ਇਹ ਉਹ ਤੋਂ ਸਮਝ ਆਉਂਦਾ ਹੈਗਾ Whatsapp ਵਾਲੇ ਕੇਸ ਤੋਂ।